ਆਪਾਂ ਟਰੈਕਟਰ ਲੈ ਕੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਉਂਦੇ ਸੀ ਤੇ ਰਸਤੇ ਦਾ ਪਤਾ ਨਹੀਂ ਸੀ, ਰਸਤਾ ਟੁੱਟਾ ਹੋਇਆ ਸੀ ਤੇ ਟਰੈਕਟਰ ਚਾਨਚੱਕ ਡਿੱਗ ਪਿਆ।
ਕਿਵੇਂ ਆਪਣੀ ਜਾਨ ਬਚਾਈ?
ਜਾਨ ਮੈਡਮ ਇਦਾਂ ਹੀ ਰੱਬ ਬਚਾਉਣ ਵਾਲਾ, ਪਾਣੀ ਦੇ ਵਿੱਚ ਡਿੱਗ ਗਈ ਸੀ ਕਿਤੇ, ਐਸਾ ਹੱਥ ਉੱਤੇ ਲਾ ਕੇ ਬਾਹਰ ਆ ਗਏ।
ਘਰਾਂ ਦੇ ਵਿੱਚ ਵੀ ਪਾਣੀ ਆਇਆ ਹੋਇਆ?
ਸਾਡੇ ਘਰਾਂ ਦੇ ਵਿੱਚ ਪਾਣੀ ਆ ਤੇ ਪਸ਼ੂਆਂ ਦਾ ਚਾਰਾ ਚੂਰਾ ਸਭ ਤੂੜੀ ਤਾੜੀ ਸਭ ਰੁੜ ਗਈ ਆ ਤੇ ਉਹ ਚਾਰਾ ਲੈਣ ਜਾਂਦੇ ਸੀ ਆਪਾਂ ਵੀ ਦੂਸਰੇ ਪਿੰਡ ਚੋਂ।
ਪਸ਼ੂ ਭੁੱਖੇ ਬੈਠੇ।
ਭੁੱਖੇ ਬੈਠੇ ਆ।
ਬਿਲਕੁਲ, ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਾਣੀ ਭਰਿਆ ਹੋਇਆ, ਟਰੈਕਟਰ ਪੂਰੇ ਤਰੀਕੇ ਦੇ ਨਾਲ ਪਲਟਿਆ ਹੋਇਆ। ਵੀ ਪ੍ਰਸ਼ਾਸਨ ਦੀ ਕੋਈ ਟੀਮ ਨਹੀਂ ਇੱਥੇ ਪਹੁੰਚੀ?
ਮੈਡਮ, ਹੱਲੇ ਦਾ ਕੋਈ ਪ੍ਰਸ਼ਾਸਨ ਸਾਡੇ ਪਿੰਡ ਨਹੀਂ ਪਹੁੰਚਦਾ ਪਿਆ ਤੇ ਇੱਥੇ ਕਿੰਨੇ ਪਹੁੰਚਣਾ ਜੀ? ਮੈਡਮ, ਇਹ ਘਰਾਂ ਦੇ ਉੱਪਰ ਹੀ ਚੜੇ ਹਨ, ਛੱਤਾਂ ਦੇ ਉੱਪਰ।
ਛੱਤਾਂ ਦੇ ਕਿਵੇਂ ਮੈਨੇਜ ਕਰਦੇ?
ਬਹੁਤ ਮੁਸ਼ਕਲ, ਇਦਾਂ ਟਾਈਮ ਪਾਸ ਹੀ ਕਰਦੇ ਆ। ਜਦੋਂ ਖਾਣਾ ਆਉਂਦਾ ਉਹ ਖਾ ਲਈਦਾ, ਜਿਹੜਾ ਆਉਂਦਾ ਲੈ ਕੇ ਸੇਵਾਦਾਰ ਦੂਸਰੇ ਦੂਸਰੇ ਪਿੰਡਾਂ ਤੋਂ ਆਉਂਦੇ।
ਤੇ ਇੱਥੇ ਜਿਹੜੇ ਪਿੰਡ ਵਾਲੇ ਨੇ ਨਾ, ਉਹੀ ਲੱਗੇ ਹੋਏ ਨੇ ਇਸ ਟਰੈਕਟਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਪਿੰਡ ਘੋਨੇਵਾਲ ਹੈ ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ। ਟਰੈਕਟਰ ਕਿਸੇ ਦਾ ਪਲਟ ਗਿਆ ਇੱਥੇ, ਜੋ ਕਿ ਚਾਰਾ ਲੈਣ ਵਾਸਤੇ ਡੰਗਰਾਂ ਵਾਸਤੇ ਜਾ ਰਹੇ ਸੀ। ਪਸ਼ੂ ਜਿਹੜੇ ਨੇ ਉਹ ਭੁੱਖੇ ਬੈਠੇ ਹੋਏ ਨੇ। ਤਾਂ ਆਪਣਾ ਵੀ ਢਿੱਡ ਭਰਨਾ ਆ ਤੇ ਪਸ਼ੂ ਜਿਹੜੇ ਰੱਖੇ ਹੋਏ ਨੇ ਉਹਨਾਂ ਦਾ ਵੀ ਢਿੱਡ ਭਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਵਾਸਤੇ ਹੀ ਚਾਰਾ ਲੈਣ ਵਾਸਤੇ ਇਹ ਵੀਰ ਜਾ ਰਿਹਾ ਸੀ, ਪਰ ਇਹ ਜਿਹੜਾ ਟਰੈਕਟਰ ਹੈ ਉਹ ਅਚਾਨਕ ਪਲਟ ਜਾਂਦਾ ਹੈ। ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਇਸ ਵਕਤ ਹਾਲਾਤ ਦਿਨੋਂ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਅਸੀਂ ਹਲਕਾ ਅਜਨਾਲਾ ਦੇ ਪਿੰਡ ਘੋਨੇਵਾਲ ਵਿਖੇ ਮੌਜੂਦ ਹਾਂ, ਜਿੱਥੇ ਇੱਕ ਹਾਦਸਾ ਵਾਪਰ ਗਿਆ ਹੈ। ਤਾਂ ਲਗਾਤਾਰ ਹਾਦਸੇ ਵਾਪਰ ਰਹੇ ਨੇ। ਹੁਣ ਜਿਸ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਤੁਹਾਨੂੰ ਤਸਵੀਰਾਂ ਵੀ ਨਾਲ ਦੀ ਨਾਲ ਅਸੀਂ ਦਿਖਾਵਾਂਗੇ ਕਿ ਕਿਸ ਤਰੀਕੇ ਤੇ ਪਾਣੀ ਭਰਿਆ ਹੋਇਆ ਸੀ ਤੇ ਇੱਕ ਵੀਰ ਚਾਰਾ ਲੈਣ ਵਾਸਤੇ ਡੰਗਰਾਂ ਵਾਸਤੇ ਜਾ ਰਹੇ ਸੀ ਤੇ ਉਹਨਾਂ ਦਾ ਟਰੈਕਟਰ ਜਿਹੜਾ ਹੈ ਉਹ ਪਲਟ ਜਾਂਦਾ ਹੈ ਅਚਾਨਕ। ਤਾਂ ਤਸਵੀਰਾਂ ਟਰੈਕਟਰ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਟਰੈਕਟਰ ਪੂਰੇ ਤਰੀਕੇ ਦੇ ਨਾਲ ਪਲਟ ਚੁੱਕਿਆ ਹੈ। ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਹੋਵੇਗਾ। ਹਾਲਾਂਕਿ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ ਹੈ। ਵੀਰ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਕਿ ਇਹ ਟਰੈਕਟਰ ਚਲਾ ਰਹੇ ਸੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਦੁੱਖ ਹੋਇਆ ਦੇਖ ਕੇ ਕਿ ਤੁਹਾਡੇ ਨਾਲ ਇਹ ਹਾਦਸਾ ਵਾਪਰ ਗਿਆ ਹੈ, ਕਿਉਂਕਿ ਬਹੁਤ ਸਾਰੇ ਹਾਦਸੇ ਵਾਪਰ ਰਹੇ ਨੇ। ਤੁਸੀਂ ਦੱਸੋ ਕਿਵੇਂ ਇਹ ਹਾਦਸਾ ਵਾਪਰਿਆ, ਕੀ ਕਰਨ ਜਾ ਰਹੇ ਸੀ?
ਮੈਡਮ, ਆਪਾਂ ਪਿੰਡ ਘੋਨੇਵਾਲ ਤੋਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾਣ ਦੇ। ਸਾਡੇ ਪਿੰਡ ਨੁਕਸਾਨ ਬਹੁਤ ਹੋ ਗਿਆ, ਪਸ਼ੂਆਂ ਵਾਸਤੇ ਚਾਰਾ ਨਹੀਂ ਰਿਹਾ ਸਾਨੂੰ ਕਿਸੇ ਵੀਰ ਨੇ, ਸੇਵਾਦਾਰ ਨੇ ਫੋਨ ਕੀਤਾ ਕਿ ਚਾਰਾ ਲੈ ਜਾਓ। ਆਪਾਂ ਟਰੈਕਟਰ ਲੈ ਕੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਉਂਦੇ ਸੀ ਤੇ ਰਸਤੇ ਦਾ ਪਤਾ ਨਹੀਂ ਸੀ, ਰਸਤਾ ਟੁੱਟਾ ਹੋਇਆ ਸੀ ਤੇ ਟਰੈਕਟਰ ਚਾਨਚੱਕ ਡਿੱਗ ਪਿਆ।
ਬਿਲਕੁਲ, ਪਾਣੀ ਭਰਿਆ ਹੋਇਆ ਹੈ ਤੇ ਰਸਤੇ ਦਾ ਪਤਾ ਨਹੀਂ ਲੱਗਦਾ ਕਿੱਥੇ ਟੋਇਆ ਆ, ਕਿੱਥੇ ਗੱਡਾ ਆ, ਹਨਾ? ਤਾਂ ਵੀਰ, ਪਿੰਡ ਕਿਹੜਾ ਹੈ ਤੁਹਾਡਾ?
ਪਿੰਡ ਮੈਡਮ ਸਾਡਾ ਸਾਹਿਬਜ਼ਾਦਾ ਪਿੰਡ ਹੈ।
ਅੱਛਾ ਜੀ।
ਹਾਂਜੀ।
ਤੇ ਹੁਣ ਕਿੱਦਾਂ, ਟਰੈਕਟਰ ਨਿਕਲਿਆ ਜਾਂ ਨਹੀਂ? ਹੁਣ ਤਸਵੀਰਾਂ ਅਸੀਂ ਦੇਖ ਰਹੇ ਹਾਂ ਲੋਕ।
ਨਹੀਂ ਮੈਡਮ, ਹਾਲੇ ਤੱਕ ਤਾਂ ਨਿਕਲਿਆ ਨਹੀਂ, ਅਜੇ ਕਰਦੇ ਆ, ਕੋਸ਼ਿਸ਼ ਕਰ ਰਹੇ ਆ, ਇਹ ਨਿਕਲਿਆ ਨਹੀਂ ਗਾ।
ਕਿੰਨਾ ਟਾਈਮ ਹੋ ਗਿਆ ਹਾਦਸੇ ਵਾਪਰੇ ਨੂੰ?
ਟਾਈਮ 15-20 ਮਿੰਟ ਹੋ ਗਿਆ।
ਕਿਵੇਂ ਆਪਣੀ ਜਾਨ ਬਚਾਈ?
ਜਾਨ ਮੈਡਮ ਇਦਾਂ ਹੀ ਰੱਬ ਬਚਾਉਣ ਵਾਲਾ, ਪਾਣੀ ਦੇ ਵਿੱਚ ਡਿੱਗ ਗਈ ਸੀ ਕਿਤੇ, ਐਸਾ ਹੱਥ ਉੱਤੇ ਲਾ ਕੇ ਬਾਹਰ ਆ ਗਿਆ।
ਅੱਛਾ, ਘਰ ਕਿੱਥੇ ਆ ਤੁਹਾਡਾ?
ਘਰ ਸਾਡਾ ਸਾਹਿਬਜ਼ਾਦਾ ਪਿੰਡ 'ਚ।
ਸ਼ਹਿਜ਼ਾਦਾ ਪਿੰਡ? ਅੱਛਾ, ਤੇ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਇਸ ਵਕਤ?
ਘਰ ਦੇ ਵਿੱਚ ਮੈਡਮ ਮਾਹੌਲ, ਮੈਂ ਅਜੇ ਘਰ ਪਹੁੰਚਿਆ ਨਹੀਂ, ਘਰ ਦੇ ਵਿੱਚ ਪੂਰਾ ਸੋਗ ਹੀ ਪਿਆ ਹੋਣਾ। ਟਰੈਕਟਰ ਪਲਟ ਗਿਆ ਤਾਂ ਉਹਨਾਂ ਕਹਿਣਾ ਨੁਕਸਾਨ ਤਾਂ ਪਹਿਲਾਂ ਬਹੁਤ ਹੋ ਚੁੱਕਾ, ਫਸਲ ਤਾਂ ਸਾਡੀ ਤਬਾਹ ਹੋ ਚੁੱਕੀ ਹੈ।
ਨਹੀਂ, ਜਿਵੇਂ ਪਾਣੀ ਤਾਂ 3-4 ਦਿਨ ਹੋ ਗਏ ਆਏ ਨੂੰ, ਹਨਾ?
ਹਾਂਜੀ ਹਾਂਜੀ ਮੈਡਮ, ਸਾਡੇ ਘਰਾਂ ਦੇ ਵਿੱਚ ਪਾਣੀ ਆ ਤੇ ਪਸ਼ੂਆਂ ਦਾ ਚਾਰਾ ਚੂਰਾ ਸਭ, ਤੂੜੀ ਤਾੜੀ ਸਭ ਰੁੜ ਗਈ ਆ ਤੇ ਉਹ ਚਾਰਾ ਲੈਣ ਜਾਂਦੇ ਸੀ ਆਪਾਂ ਵੀ ਦੂਸਰੇ ਪਿੰਡ ਚੋਂ, ਭੁੱਖੇ ਬੈਠੇ ਆ।
ਘਰਾਂ ਦੇ ਵਿੱਚ ਵੀ ਪਾਣੀ ਆਇਆ ਹੋਇਆ? ਪਸ਼ੂ ਭੁੱਖੇ ਬੈਠੇ। ਜੀ ਬਿਲਕੁਲ, ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਾਣੀ ਭਰਿਆ ਹੋਇਆ, ਟਰੈਕਟਰ ਪੂਰੇ ਤਰੀਕੇ ਦੇ ਨਾਲ ਪਲਟਿਆ ਹੋਇਆ। ਵੀਰ, ਪ੍ਰਸ਼ਾਸਨ ਦੀ ਕੋਈ ਟੀਮ ਨਹੀਂ ਇੱਥੇ ਪਹੁੰਚੀ?
ਮੈਡਮ ਹਾਲੇ ਦਾ ਕੋਈ ਪ੍ਰਸ਼ਾਸਨ ਸਾਡੇ ਪਿੰਡ ਨਹੀਂ ਪਹੁੰਚਦਾ ਪਿਆ ਤੇ ਇੱਥੇ ਕਿਹਨੇ ਪਹੁੰਚਣਾ ਸੀ।
ਅੱਛਾ, ਕਿਸੇ ਨੂੰ ਜਾਣਕਾਰੀ ਹੈ? ਕਿਸੇ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ?
ਮੈਡਮ ਹਾਲੇ ਤੱਕ ਤੇ ਕੋਈ ਕੋਸ਼ਿਸ਼ ਨਹੀਂ ਕੀਤੀ, ਅਜੇ ਆਪਣੇ ਟਰੈਕਟਰ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਂ
ਅੱਛਾ, ਤੇ ਹੁਣ ਇਹ ਆਪਣੇ ਹੀ ਬੰਦੇ ਲੱਗੇ ਹੋਏ ਨਾ ਪਿੰਡ ਵਾਲੇ ਬਚਾਉਣ ਵਾਸਤੇ?
ਹਾਂਜੀ ਮੈਡਮ, ਬੰਦੇ ਲੱਗੇ ਹੋਏ ਆ। ਬੰਦੇ ਤਾਂ ਕਾਫੀ ਸੱਜਣ ਮਿੱਤਰ ਆਪਣੇ ਸਾਰੇ ਦੂਸਰੇ ਇਲਾਕੇ ਦੇ ਵੀ ਨਾਲ ਸਹਿਯੋਗ ਦੇ ਰਹੇ।
ਅੱਛਾ, ਹੁਣ ਮੀਂਹ ਵੀ ਲਗਾਤਾਰ ਪੈ ਰਿਹਾ ਹਨਾ, ਅੱਜ ਵੀ ਸਾਰਾ ਦਿਨ ਮੀਂਹ ਪਿਆ ਆ ਦੁਪਹਿਰ ਤੱਕ, ਤੇ ਕਿੱਦਾਂ ਘਰ ਦੇ ਵਿੱਚ ਕਿਵੇਂ ਛੱਤਾਂ ਦੇ ਉੱਤੇ ਰਹਿ ਰਹੇ ਆ?
ਹਾਂਜੀ ਮੈਡਮ, ਇਹ ਘਰਾਂ ਦੇ ਉੱਪਰ ਹੀ ਚੜ੍ਹੇ ਆ, ਛੱਤਾਂ ਦੇ ਉੱਪਰ ਹੀ।
ਛੱਤਾਂ ਦੇ ਉੱਤੇ ਕਿਵੇਂ ਮੈਨੇਜ ਕਰਦੇ ਆ?
ਹਾਂਜੀ, ਬਹੁਤ ਮੁਸ਼ਕਲ, ਇਦਾਂ ਟਾਈਮ ਪਾਸ ਹੀ ਕਰਦੇ ਆ। ਜਦੋਂ ਖਾਣਾ ਆਉਂਦਾ ਉਹ ਖਾ ਲਈਦਾ, ਜਿਹੜਾ ਆਉਂਦਾ ਲੈ ਕੇ ਸੇਵਾਦਾਰ ਦੂਸਰੇ ਦੂਸਰੇ ਪਿੰਡਾਂ ਤੋਂ ਆਉਂਦੇ।
ਜੀ ਬਿਲਕੁਲ, ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਟਰੈਕਟਰ ਦੀਆਂ ਵੀ ਨਾਲ ਦੀ ਨਾਲ। ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਆ ਤੇ ਇੱਥੇ ਜਿਹੜੇ ਪਿੰਡ ਵਾਲੇ ਨੇ ਨਾ, ਉਹੀ ਲੱਗੇ ਹੋਏ ਨੇ ਇਸ ਟਰੈਕਟਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਤਾਂ ਇੱਥੇ ਪਾਣੀ ਜਿਹੜਾ ਹੈ ਉਹ ਕਾਫੀ ਜ਼ਿਆਦਾ ਭਰ ਚੁੱਕਿਆ ਹੈ। ਇਸ ਵਕਤ ਪੰਜਾਬ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਨੇ, ਤੁਹਾਨੂੰ ਤਸਵੀਰਾਂ ਰਾਹੀਂ ਅਸੀਂ ਦਿਖਾ ਰਹੇ ਹਾਂ। ਪਿੰਡ ਘੋਨੇਵਾਲ ਹੈ ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ। ਟਰੈਕਟਰ ਕਿਸੇ ਦਾ ਪਲਟ ਗਿਆ ਇੱਥੇ, ਜੋ ਕਿ ਚਾਰਾ ਲੈਣ ਵਾਸਤੇ ਡੰਗਰਾਂ ਵਾਸਤੇ ਜਾ ਰਹੇ ਸੀ। ਪਸ਼ੂ ਜਿਹੜੇ ਨੇ ਉਹ ਭੁੱਖੇ ਬੈਠੇ ਹੋਏ ਨੇ। ਤਾਂ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਦੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ, ਕੋਈ ਕਰਮਚਾਰੀ ਇੱਥੇ ਨਹੀਂ ਪਹੁੰਚਿਆ ਮਦਦ ਵਾਸਤੇ। ਫਿਲਹਾਲ ਕਿੰਨਾ ਜ਼ਿਆਦਾ ਔਖਾ ਹੋ ਰਿਹਾ ਹੈ ਲੋਕਾਂ ਨੂੰ, ਇਹ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿੰਨੀਆਂ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਇੱਕ ਤਾਂ ਆਪਣਾ ਵੀ ਢਿੱਡ ਭਰਨਾ ਆ ਤੇ ਪਸ਼ੂ ਜਿਹੜੇ ਰੱਖੇ ਹੋਏ ਨੇ ਉਹਨਾਂ ਦਾ ਵੀ ਢਿੱਡ ਭਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਵਾਸਤੇ ਹੀ ਚਾਰਾ ਲੈਣ ਵਾਸਤੇ ਇਹ ਵੀਰ ਜਾ ਰਿਹਾ ਸੀ, ਪਰ ਇਹ ਜਿਹੜਾ ਟਰੈਕਟਰ ਹੈ ਉਹ ਅਚਾਨਕ ਪਲਟ ਜਾਂਦਾ ਹੈ। ਸੋ ਇਸੇ ਤਰ੍ਹਾਂ ਅਸੀਂ ਤੁਹਾਨੂੰ ਹੋਰ ਵੀ ਵੱਖੋ-ਵੱਖ ਹਿੱਸਿਆਂ ਤੋਂ ਪੰਜਾਬ ਦੇ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਬਨੇ ਰਹੋ Live Punjabi TV ਦੇ ਨਾਲ।